ਲੋ ਜੀ, ਅੱਜ ਅਸੀਂ ਲੱਗੇ ਹਾਂ ਸੁਪਰ ਸੀਡਰ ਰਿਪੇਅਰ ਕਰਨ। ਬਈ ਇਹ ਸੁਪਰ ਸੀਡਰ ਹੈਗੀ ਹੈ ਕੇਸ ਵਾਲਿਆਂ ਦੀ B W, ਤੇ ਮੰਨੋਗੇ ਨਹੀਂ, ਇੱਕ ਹਜ਼ਾਰ ਤੋਂ ਉੱਤੇ ਕਿੱਲਾ ਕੱਢਦਾ ਇਹਦੇ ਦਾ। ਮਾਡਲ ਦੱਸ ਦਿੰਦੇ ਆ ਤੁਹਾਨੂੰ, ਦੋ ਹਜ਼ਾਰ ਇੱਕੀ ਹੈ, ਇੱਕੀ, ਬਾਈ, ਤੇਈ, ਚੌਵੀ, ਤੇ ਚਾਰ ਸਾਲ ਤੇ ਇੱਥੇ ਹੀ ਲਾਤੇ, ਅੱਠ ਸੌ ਕਿੱਲਾ ਤੇ ਇੱਥੇ ਦਾ ਲਾਓ, ਤੇ ਐਮਪੀ ਗਈ ਸੀ, ਤਿੰਨ ਸੌ ਕਿੱਲਾ ਉੱਥੇ ਕੱਢਿਆ ਸੀ ਘੱਟੋ ਘੱਟ, ਤੇ ਗਿਆਰਾਂ ਸੌ ਕਿੱਲੇ 'ਚ ਚੱਲੀ ਹੋਈ ਹੈ। ਹੁਣ ਅਸੀਂ ਇਹਦੀਆਂ ਸਾਰੀਆਂ ਡਿਸਕਾਂ ਖੋਲਾਂਗੇ, ਪਿੱਛੇ ਵਾਲੀ ਇਹਦੇ 'ਚ ਗਰੀਸ ਗਰੂਸ ਮਾਰਾਂਗੇ ਇਹਦੇ 'ਚ, ਕਿਉਂਕਿ ਕਾਫੀ ਗਿਆਰਾਂ ਸੌ ਕਿੱਲਾ ਕੱਢਣਾ ਸੌਖੀ ਗੱਲ ਨਹੀਂ। ਗਿਆਰਾਂ ਸੌ ਘੰਟੇ ਤੋਂ ਉੱਤੇ ਚੱਲ ਗਈ ਹੈ ਖੇਤ ਵਿੱਚ, ਤੇ ਬਈ ਮਿੱਟੀ ਵੀ ਪੈਂਦੀ ਹੈ। ਤੇ ਇੱਕ ਆਹ ਜੁਗਾੜ ਲਿਆਏ ਅਸੀਂ, ਦੇਖੋ।
ਐਕਸਟਰਾ ਪਾਵਰ ਦੀ ਹੈ।
ਐਕਸਟਰਾ ਪਾਵਰ ਕੰਪਨੀ ਦੀ ਹੈ। ਬਈ ਦੱਸੋ ਇਹਦੇ ਬਾਰੇ।
ਵੀ ਐਕਸਟਰਾ ਪਾਵਰ ਦੀ ਹੈ, ਸਕਰੂ ਖੋਲਣ ਟਾਈਟ ਕਰਨਾ ਦੋਨੋਂ ਸਾਈਡ ਉਹ ਕੰਮ ਕਰਦੀ ਹੈ। ਇੱਧਰ ਨੂੰ ਖੋਲੇਗੀ, ਇੱਥੋਂ ਚੇਂਜ ਕਰਾਂਗੇ ਤੇ ਟਾਈਟ ਵੀ ਕਰੇਗੀ ਦੂਜੀ ਸਾਈਡ। ਤੇ ਹੁਣ ਇਹਨੂੰ ਖੋਲ ਕੇ ਦੇਖਦੇ ਆ ਵੀ ਨਟ ਖੋਲਦੀ ਕਿ ਨਹੀਂ, ਉੱਨੀ ਨੰਬਰ ਵਾਲੇ ਨਟ।
ਇਹ ਰਿਵਰਸ ਵੀ ਘੁੰਮੇਗੀ ਤੇ ਦੂਜੇ ਪਾਸੇ ਮਤਲਬ ਖੋਲੇਗੀ ਵੀ, ਟਾਈਟ ਵੀ ਕਰੇਗੀ, ਬਟਨ ਨਾਲ ਚੇਂਜ ਹੋ ਜਾਏਗੀ।
ਚੈੱਕ ਕਰੋ ਫਿਰ। ਇਹ ਬਾਕਸ ਹੈ ਜੀ ਜਿਹਦੇ 'ਚ ਮਸ਼ੀਨ ਆਉਂਦੀ ਹੈ। ਤੇ ਆ ਦੇਖੋ, ਮਿੰਟਾਂ ਦੇ ਵਿੱਚ ਆਪਾਂ ਸਾਰੇ ਦੇ ਸਾਰੇ ਨਟ ਜਿਹੜੇ ਇਹਦੇ ਖੋਲ ਦਿੱਤੇ ਨੇ ਪਿੱਛੋਂ ਦੀ। ਤੇ ਇਹਨੂੰ ਖੋਲ ਕੇ ਦਿਖਾਉਂਦੇ ਹਾਂ ਇਹਦੇ ਵਿੱਚ ਕੀ ਕੀ ਮਿਲਦਾ। ਆਹ ਦੇਖ ਸਕਦੇ ਹੋ ਵੀ ਇਹਦੇ ਵਿੱਚ ਜਿਹੜਾ ਆਪਾਂ ਨੂੰ ਮਿਲਦਾ ਵੀ ਇਹ ਚਾਰਜਰ ਹੈ, ਦੇਖੋ, ਜਿਹਦੇ ਨਾਲ ਬੈਟਰੀਆਂ ਚਾਰਜ ਹੁੰਦੀਆਂ। ਇਹ ਬੈਟਰੀ ਹੈ, ਇਹ ਜਿਹੜੀ ਇਹ ਦੋ ਆਈਆਂ ਮਸ਼ੀਨ ਦੇ ਨਾਲ, ਤੇ ਇਹ ਚਾਰਜਰ ਦੇ ਉੱਪਰ ਲੱਗ ਜਾਂਦੀ ਹੈ ਇਸ ਤਰ੍ਹਾਂ ਮਾਊਂਟ ਹੋ ਕੇ, ਤੇ ਆਪਣਾ ਇਹ ਚਾਰਜ ਹੋ ਜਾਂਦੀ ਹੈ। ਇਹ ਇਸ ਤਰ੍ਹਾਂ ਲੱਗਦੀ ਹੈ ਉਲਟੀ ਸਾਈਡ ਤੋਂ ਇੱਦਾਂ। ਤੇ ਇੱਕ ਬੈਟਰੀ ਜਿਹੜੀ ਮਸ਼ੀਨ ਦੇ ਵਿੱਚ ਆਪਾਂ ਨੇ ਲਾਈ ਹੋਈ ਹੈ। ਤੇ ਇਹ ਗੋਟੀਆਂ ਦੇਖ ਸਕਦੇ ਤੁਸੀਂ, ਇੱਕ ਬਾਈ ਨੰਬਰ ਦੀ ਗੋਟੀ ਨਾਲ ਮਿਲੀ ਹੈ ਇਹਦੇ। ਤੇ ਦੇਖੋ, ਸਾਰਾ ਕੰਮ ਆਪਾਂ ਮਤਲਬ ਕਿ ਸਾਰੇ ਨਟ ਨੁਟ ਉਹਨੇ ਖੋਲ ਦਿੱਤੇ ਨੇ ਮਿੰਟਾਂ ਦੇ ਵਿੱਚ ਇਹਦੇ, ਨਹੀਂ ਤਾਂ ਇਹਨੂੰ ਪਾਨੇ ਨਾਲ ਲੱਗੇ ਰਹਿਣਾ ਸੀ ਆਪਾਂ ਹੌਲੀ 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 ਕਰਕੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ, ਸ਼ੇਅਰ ਕਰੋ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ ਜੀ ਕਿਸਾਨੋ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।